ਸਭ ਚਾਰਜ ਸੰਭਾਲਿਆ ਗਿਆ ਹੈ ਤੁਹਾਡੇ ਵੱਲੋਂ ਕੀ ਸੁਨੇਹਾ دینا ਚਾਹੁੰਦੇ ਹੋ ਲੋਕਾਂ ਨੂੰ ਤੇ ਕਿਹਨਾਂ ਚਾਰਜ ਦੀ ਜਾਰੀ ਦਿਓ ਲੋਕਾਂ ਤੋਂ ਆਸ ਹੈ ਮੈਂ ਸੁਲਤਾਨਪੁਰ ਲੋਧੀ ਮੇਰਾ ਜਿਹੜਾ ਫਸਟ ਐਸੇ ਸਬ ਡਿਵੀਜ਼ਨ ਚਾਰਜ ਸੰਭਾਲਿਆ ਮੇਰੇ ਕਰੀਅਰ ਦੀ ਸ਼ੁਰੂਆਤ ਸੁਲਤਾਨਪੁਰ ਲੋਧੀ ਤੋਂ ਹੋ ਰਹੀ ਹੈ ਔਰ ਮੈਂ ਸੇ ਬਾਬਾ ਨਾਨਕ ਦੀ ਧਰਤੀ ਨੂੰ ਸਨਮ ਕਰਦਾ ਹਾਂ ਔਰ ਮੈਂ ਚਾਹੁੰਦਾ ਹਾਂ ਕਿ ਜੋ ਆਪਣੇ ਜਿੰਨੀ ਵੀ ਸਮੱਸਿਆ ਆਜ ਮੇਰੀ ਮੁਲਾਕਾਤ ਸਾਰੇ ਜਰਨਲਿਸਟ ਭਾਈ ਭਾਈਓ ਦਾ ਨਾਲ ਦੇ ਨਾਲ ਹੋਈ जिनी भी समस्या लोग तो मेरे सामने भी रखी है जो ट्रैफिक की समस्या प्रमुख है ट्रक की समस्या बहुत जो सरकार की भी पूरा मिशन है युद्ध नशा विरुद्ध तो एस एस पी साहब दी दिशा दिशा निर्देश है कि ये खिलाफ़ सब सख्त सख्त एक्शन लेने हैं तो असं वो भी अपना एक एजेंडा प्रमुख रहेगा अलावा जसी जे अपने गुरुपुरब ਜੋ ਆਪਣਾ 5 5 ਨਵੰਬਰ ਨੂੰ ਜੋ ਆਪਣਾ ਪ੍ਰਮੁਖ ਦਿਵਾਰ ਆ ਰਿਹਾ ਹੈ ਉਹਦੇ ਚ ਅਸੀਂ ਜੇ ਪਿਕ ਪੋਕੇਟਸ ਹੈ ਜੇਬ ਕਤਰੇ ਤੇ ਮੋਟਰਸਾਈਕਲ ਚੋਰੀ ਤੇ ਟ੍ਰੈਫਿਕ ਦੀ ਸਮੱਸਿਆ ਇਹ ਆਪਣਾ ਮੇਨਲੀ ਪ੍ਰੀਵੈਂਟਿਵ ਐਕਸ਼ਨ ਇਹਦੇ ਚ ਆਪਣਾ ਫੋਕਸ ਰਹੂਗਾ ਇਹਦੇ علاوہ ਦੀਵਾਲੀ ਦੇ ਬਾਅਦ ਜਿਹੜੇ ਪ੍ਰਾਲੀ ਦੀ ਸਮੱਸਿਆ ਹੈ ਉੱਥੇ ਅਸੀਂ ਉਹ ਐਨਐਸ ਪ੍ਰੋਗਰਾਮ ਤੇ ਪਿੰਡਾਂ ਚ ਜਾ ਕੇ ਇਹ ਇਨਸ਼ੋਰ ਕਰਨਾ ਕਿ ਕੋਈ ਪ੍ਰਾਲੀ ਦੀ ਕੋਈ ਅਜਿਹੀ ਜੀ ਘਟਨਾ ਨਾ ਰਕੇ ਇਹ ਆਪਣਾ ਪ੍ਰਮੁੱਖ এজেন্ডੇ ਹੈ ਹਾਲਜੀ ਹਜੇ ਤੱਕ ਪ੍ਰਕਾਸ਼ਪੁਰ ਆ ਰਿਹਾ ਕਿ ਪ੍ਰਬੰਧ ਕੀਤੇ ਜਾਣਗੇ ਤੁਹਾਡੇ ਉਹ ਗਾਹਾਂ ਪ੍ਰਬੰਧ ਦੇ ਜਿਹੜੇ ਸਾਡਾ ਪ੍ਰਬੰਧ ਇਹ ਹੋਗਾ ਕਿ ਜਿਵੇਂ ਜੋ ਐਨਕ੍ਰੋਚਮੈਂਟ ਹੈ ਜਿਹੜੇ ਜਿੰਨਾ ਵੀ ਟ੍ਰੈਫਿਕ ਦੀ ਸਮੱਸਿਆ ਅਸੀਂ ਧੀਰੇ ਧੀਰੇ ਉਹਨਾਂ ਨੂੰ ਹਟਾ ਕੇ ਇੰਕਲੂਜਮੈਂਟ ਨੂੰ ਰੇਡੀਆਂ ਨੂੰ ਜਿਹੜੇ ਵੀ ਇਲੀਗਲ ਅਕੂ ਐਨਕ੍ਰੋਚਮੈਂਟ ਹੈ ਉਹਨਾਂ ਨੂੰ ਹਟਾ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਔਰ ਥੋੜਾ ਸਾ ਸਪੇਸ ਕ੍ਰੀਏਟ ਕੀਤਾ ਜਾਏ ਤਾਂ ਕਿ ਜਿਹੜਾ ਪ੍ਰਕਾਸ਼ਪੁਰ ਦੇ ਦੌਰਾਨ ਟ੍ਰੈਫਿਕ ਦੀ ਸਮੱਸਿਆ ਕਮ ਤੋਂ ਘੱਟ ਹੋਵੇ संत को कोई पीर करनी चाहते हैं जो देश विदेश से आ रही है नगरी में माथा देखने के लिए उन्होंने अस यही कहना चाहते हैं कि तुम आओ गुरु की नगरी में आओ थोड़ा स्वागत है असी पूरा एडमिनीट्रेसन कोशिश करा कि इतने कोई नुकू भी ए प्रॉब्लम ना हो कि जमें कोई ट्रैफिक की समस्या एम्बूलेंस में स्पेस नहीं मिल रहा है कि कोई जेब जेब कतरे उसमें कोई परेशान है कि कोई भी मोटरसाइकिल चोरी है ਤੋ ਇਹੋ ਜੀ ਪ੍ਰੀਵੈਂਟਿਵ ਐਕਸ਼ਨ ਅਸੀਂ ਲੈਂਗਾ ਲੈਂਗੇ ਤੇ ਲਿਮਿਟਿਡ ਸਟਾਫ অর ਰਿਸੋਰਸ ਦੇ ਨਾਲ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਇੱਕ ਪ੍ਰੀਵੈਂਟਿਵ ਪੋਲਿਸਿੰਗ ਟਰੈਫਿਕ ਦੀ ਵੀ ਅਸੀਂ ਇਸ ਦੌਰਾਨ ਜਿਆਦਾ ਜਿਆਦਾ ਆਪਣੀ ਪ੍ਰੈਜੈਂਸ ਫੀਲਚ ਰੱਖੀ ਨਗਰਪਾਲਿਕਾ ਨੂੰ ਇੱਕ ਤਾਅਮਿੰਦ ਦੇਣਾ ਚਾਹੁੰਦੇ ਜਿਹੜਾ ਇਸ ਗਰਮ ਹਾਲ ਕੇ ਨਾ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਦੇਖੋ ਨਸ਼ਾ ਤੁਸੀਂ ਪੂਰੀ ਕੀ ਪੂਰੀ ਐਗਜ਼ਾਮਨਰੇਸ਼ਨ ਨੂੰ ਖਰਾਬ ਕਰ ਰਹੇ ਹੋ ਔਰ ਜਿਹੜੇ ਨਵੇਂ ਯੂਵੈਕ ਹੈ ਉਹ ਵੀ ਆਪਣੇ ਕੈਰੀਅਰ ਨੂੰ ਧਿਆਨ ਦੇ ਤੇ ਆਪਣੇ ਪੜਾਈ ਚ ਪੜਾਈ ਵਿੱਚ ਫੋਕਸ ਕਰੇ ਜੇ ਇਹਨਾਂ ਸ਼ਾਕਿ ਨਸ਼ੇ ਦੀ ਜੋ ਸਾਈਕਲ ਹੈ ਇਹੋ ਜੀ ਸਾਈਕਲ ਹੈ ਕਿ ਇੱਕ ਵਾਰ ਤੁਸੀਂ ਫਸ ਗਏ ਤਾਂ ਪੂਰੀ ਦੀ ਪੂਰੀ ਇੱਕ ਜਨਰੇਸ਼ਨ ਖਰਾਬ ਹੋ ਜਾਣੀ ਹੈ। ਤੋਂ ਜੋ ਬੰਦੇ ਜੋ بڑے ਮਗਰਮਚਦੇ ਇਹੋ ਜਿਹੇ ਜੋ ਲੋਕ ਹੈ ਉਹ ਤੋਂ ਆਪਣੇ ਆਪ ਨੂੰ ਸਮਾਂ ਮਤਲਬ ਮੈਂ ਉਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਹਾਂ। ਇੱਕ ਕਲੀਅਰ ਵਾਰਨਿੰਗ ਹੈ ਮੇਰੀ ਕਿ ਤੁਸੀਂ ਬੰਦ ਕਰ ਦਿਓ। ਮੇਰੇ ਏਰੀਆ 'ਚ ਅਗਰ ਇਹੋ ਜੀ ਘਟਨਾ ਮੇਰੇ ਫੋਕਸ 'ਚ ਆਈ ਤਾਂ ਐਸਐਸਪੀ ਸਾਹਿਬ ਦੇ ਵੀ ਕੜੇ ਨਿਰਦੇਸ਼ ਹੈ ਤੇ ਬੀਜੀਪੀ ਸਾਹਿਬ ਦੇ ਵੀ ਕੜੇ ਨਿਰਦੇਸ਼ ਹੈ। ਉਹ ਨਹੀਂ ਛੋੜਨਾ چاہتے। ਉਹਨਾਂ ਲਈ ਵੀ ਕੋਈ ਪ੍ਰਬੰਧ ਕੀਏ ਜਾ ਰਹੇ ਹਨ ਪੁਲਿਸ ਦੀ ਔਰ ਸਪੋਰਟ ਉਨਾ ਲਈ ਅਸੀਂ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਤੇ ਔਟ ਸੈਂਟਰ ਜਿਆਦਾ ਤੋਂ ਜਿਆਦਾ ਉਹਨਾਂ ਨੂੰ ਐਡਮਿਟ ਕਰਾਣਾ ਤੇ ਉਹਨਾਂ ਨੂੰ ਡੀ ਐਡਿਕਸ਼ਨ ਮੈਡੀਸਿਨਸ ਦਿਲਾਣਾ ਤੇ ਉਹਦੇ علاوہ ਸੰਪਰਕ ਪ੍ਰੋਗਰਾਮ ਤੇ ਅਵੇਰਨੈਸ ਪ੍ਰੋਗਰਾਮ ਵੀ ਕਰ ਰਹੇ ਹਾਂ ਪਿੰਡਾਂ 'ਚ ਤਾਂ ਕਿ ਜਿਆਦਾ ਤੋਂ ਜਿਆਦਾ ਲੋਕ ਇਹੋ ਜੀ ਚੀਜ਼ੋਂ ਦੂਰ ਰਹੇ ਤੇ ਆਪਣੇ ਮੇਨਸਟ੍ਰੀਮ ਜੁਆਇਨ ਕਰ ਸਕਣ